ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹ ਲਿਖਾ ਕੇ, ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜਾਂਦੇ ਹਾਂ। ਜਦੋਂ ਅਸੀਂ ਪਿੰਡ ਨੂੰ ਉੱਥੋਂ ਤੋਰ ਲੈਂਦੇ ਹਾਂ ਗੱਡੀ ਤੇ ਤਪੇ ਕੋਲੇ ਨਾਕਾ ਲੱਗਿਆ ਹੋਇਆ। ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਉਹ ਨਾਕੇ ਸਾਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕ ਲਈ। ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ 5 ਮਿੰਟ 10 ਮਿੰਟ ਪਿੱਛੋਂ ਅਫਸਰ ਆਉਂਦੇ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮੈਂ ਰਾਤ ਨੂੰ ਉਸ ਵੇਲੇ ਸ਼ਾਇਦ 10 ਕੁ ਦਾ ਟਾਈਮ ਹੋਣਾ, 9:30 10 ਦਾ, ਤਾਂ ਮੈਂ ਉੱਥੇ ਲੈਬ ਵੀ ਹੁੰਨਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਛ ਗੱਲਬਾਤ ਹੋਈ।
ਇਹ ਮੇਰਾ ਖਰਾਬ ਹੁੰਦਾ ਸਾਰਾ, ਟੀਵੀ ਤੇ ਚਲਾਉਣਾ।
ਚਲੋ ਉਸ ਤੋਂ ਬਾਅਦ ਜਦੋਂ ਅਸੀਂ 5-7 ਮਿੰਟ ਸਾਨੂੰ ਖੜਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੋਈਆਂ ਨੇ, ਸ਼ਬਦ ਦੀ ਸ਼ਬਦ ਸਾਨੂੰ ਆ ਕੇ, ਮਤਲਬ ਕਿ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਹੈ, ਲੈ ਹੋਇਆ ਵਾ ਹਨਾ, ਸ਼ਬਦ ਦੀ ਸ਼ਬਦ ਸਾਨੂੰ ਆ ਕੇ ਚਿੰਬੜ ਜਾਂਦੀ ਹੈ ਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ।
ਹੂੰ ਹੈਗੇ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀਗੀ, ਉਹਦੀ ਮੈਂ ਨੰਬਰ ਪਲੇਟ ਪੜ੍ਹੀ ਹੈ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦਾ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ
ਉਸ ਵੇਲੇ ਗੱਡੀ 'ਚ ਬਿਠਾਉਣ ਵੇਲੇ
ਐਂ, ਹਾਂ ਹਨੇਰਾ ਸੀਗਾ, ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਂ ਖੜ, ਕੁਛ ਕੱਖ ਨਹੀਂ ਪੁੱਛਿਆ,
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਪੁੱਛਿਆ ਕੀ।
ਜਦੋਂ ਕਿਹਾ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੁਛ ਨਹੀਂ ਕੀਤੀ, ਆਉਣ ਤੱਕ ਚੰਪ ਗਏ।
ਕੁਛ ਨਹੀਂ। ਬਸ ਤਿੰਨ ਗੱਡੀਆਂ ਆਈਆਂ, ਤੁਹਾਨੂੰ ਮੈਂ ਦੱਸ ਰਿਹਾ ਹਨਾ।
ਇੰਸਪੈਕਟਰ ਕਿਹੜਾ ਸੀਗਾ ਜੀ, ਜਿਹੜਾ ਤੁਸੀਂ ਇੰਸਪੈਕਟਰ ਦੀ ਗੱਲ ਕਰਦੇ ਸੀ? ਇੱਕ ਨੀਲੀ ਜਿਹੀ ਪੱਗ ਵਾਲਾ, ਸ਼ਾਇਦ ਗ੍ਰੇ ਕਲਰ ਦੀ ਪੱਗ ਵਾਲਾ ਕੋਈ,
ਹਾਂ, ਇੰਸਪੈਕਟਰ ਸਦਰ ਥਾਣੇ ਦਾ ਸੀ।
ਉਹਨੇ ਮੈਨ ਹੈਂਡਲਿੰਗ ਕਰੀ?
ਮੈਂ ਦੱਸੂ ਸਾਰੀ ਕਹਾਣੀ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਹਨਾ, ਪੂਰੀ ਗੱਲ ਮੇਰੀ ਸੁਣ ਲਓ ਹਨਾ।
ਸੁਣ ਲਓ ਇੱਕ ਵਾਰੀ, ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਫਿਰ ਪੁੱਛਿਓ ਜੀ।
ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ ਆ ਇੱਥੇ ਮੇਰੇ ਘਰੂੜ ਘਰਾਟ ਵੀ ਬੱਖੀ ਵੀ ਇੱਧਰਲਾ ਪਾਸਾ ਮੇਰਾ ਨਾ ਸੋਜਾ ਆਇਆ ਵਾ ਚੀਜ਼ ਨੂੰ, ਦੇਖੋ
ਹੂੰ
ਸਹੀ, ਹਾਂ ਬਈ ਦਿਖਦਾ।
ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ ਤੇ ਆ ਮੇਰੇ ਸੋਜਾ, ਮਤਲਬ ਕਿ ਮੈਨੂੰ ਚੱਕ ਕੇ ਗੱਡੀ ਸਿੱਟਦੇ ਸੀਗੇ। ਇੱਕ ਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਮਰੋੜ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਕੁੱਟਮਾਰ ਕਰਕੇ ਗੱਡੀ ਸਿੱਟ ਲਿਆ। ਚਲੋ ਜਦੋਂ ਮੈਨੂੰ ਗੱਡੀ 'ਚ ਮੈਂ ਉਹਨਾਂ ਨੂੰ ਕਿਹਾ ਕੀਤਾ ਕੋਈ ਜੁਰਮ ਕੀਤਾ, ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਹਾਂ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ, ਅਸੀਂ ਹੋਰ ਕਿਸੇ ਪਾਸੇ ਹੀ ਲੰਘ ਜਾਂਦੇ।
ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ ਯਾਰ, ਤੇਰੀ ਮਾਂ ਮਾਂ ਦੀ ਗਾਲ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ, ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਆ ਵੀ ਐਂ ਕਰਨਾ ਹੀ ਕਰਨਾ, ਇਸ ਤਰੀਕੇ ਨਾਲ ਉਹ ਬੰਦੇ ਪਏ। ਤੇ ਅੱਛਾ ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਉਹ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ 20, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ ਐਨਕਾਊਂਟਰ ਹੋਇਆ, ਕੀ ਹੋ ਜੂ ਚ ਪੁਲਿਸ ਨੂੰ। ਰਾਤ ਉਹਨਾਂ ਨੇ ਗੱਡੀ ਰੋਕ ਲਈ, ਕਹਿੰਦਾ ਐ ਨਹੀਂ ਬਸ ਤੇਰੇ ਗੋਲੀ ਮਾਰ ਦੇ, ਮੈਂ ਕਿਹਾ ਗੋਲੀ ਮਾਰਨੀ ਗੋਲੀ ਮਾਰ ਦੇ। ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ, ਜਿਹੜਾ ਹੌਲਦਾਰ। ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਤੋਂ ਨਾਲ ਜਿਹੜਾ ਸਿਵਲ ਵਰਦੀ ਜਿਹਨੇ ਕੱਢੀਆਂ, ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ। ਆਹ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਦਰ, ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ, ਬੰਦੀ ਪਾ ਕੇ ਸਾਨੂੰ ਉਹਦਾ ਹਵਾਲਾ ਦਿੱਤਾ।
ਹੂੰ। ਇਹ ਬਲਵਿੰਦਰ ਸਿੰਘ ਜਦੋਂ ਉੱਥੇ ਤੁਹਾਨੂੰ ਤੁਸੀਂ ਲਾਈਵ ਹੁੰਦੇ ਉਦੋਂ ਦਾ ਬਲਵਿੰਦਰ ਸਿੰਘ ਗੱਡੀ 'ਚ ਉਤਰ ਕੇ?
ਨਹੀਂ, ਇਹੀ ਬਲਵਿੰਦਰ ਸਿੰਘ ਹੈ ਜਿਹੜਾ ਇਹ ਚੌਂਕੀ 'ਚ ਵੀ ਹੁੰਦਾ।
ਅੱਛਾ, ਇਹਦੀ ਵੀ ਦਾਰੂ ਪੀਤੀ ਹੋਈ ਸੀ?
ਜਿਹੜਾ ਤੁਹਾਡਾ ਗੱਡੀ ਦੇ ਨਾਲ ਖੈਬੜ ਦਾ ਗਿਆ, ਉਹ ਬਲਵਿੰਦਰ ਸਿੰਘ ਹੈ ਜੀ?
ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ ਚ ਇੱਕ ਹੋਰ ਮੁੰਡਾ, ਉਹ ਨਹੀਂ ਸਾਨੂੰ ਪਤਾ ਉਹ ਹੌਲਦਾਰ ਹੈ, ਸਿਪਾਹੀ ਹੈ, ਐਸਆਈ ਹੈ, ਕੌਣ ਹੈ।
ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮਿਸਹੈਂਡਲਿੰਗ ਕਰੀ ਹੋਵੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਲਵਿੰਦਰ ਸਿੰਘ ਹੀ ਮੇਨ ਤੁਸੀਂ ਦੱਸ ਰਹੇ ਹੋ ਬੰਦਾ।
ਹੈਂ? ਤੇ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਵੀ ਆ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ, ਹੁਣ 15-20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ।
ਇਹ ਸਾਰੀ ਤਪੇ ਦੀ ਗੱਲਬਾਤ ਜਿੱਥੇ ਹੋਈ ਹੈ ਜੀ?
ਤਪੇ ਦੀ ਗੱਲ ਹੈ ਜਿੱਥੇ ਇਹ ਸਾਰੀ ਘਟਨਾ ਹੋਈ ਹੈ।
ਹੱਥ ਮੂਰੇ ਬਾਹਰ।
ਤੁਸੀਂ ਹੁਣ ਰਾਮਪੁਰੇ ਐਡਮਿਟ ਹੋਏ ਹੈਗੇ ਆ ਤੇ ਬਰਨਾਲੇ ਵੀ ਤੁਸੀਂ ਐਡਮਿਟ ਹੋ ਸਕਦੇ ਸੀ ਕਿ?
ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ, ਬਰਨਾਲੇ ਤੁਸੀਂ ਕਹਿੰਦੇ ਐਡਮਿਟ ਹੋਏ ਆ, ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ। ਔਰ ਤੁਸੀਂ ਹੋਰ ਹੈਰਾਨੀਜਨਕ ਗੱਲ ਦੇਖੋ, ਡੀਐਸਪੀ ਬਰਨਾਲਾ ਇਹ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਵੀ ਸਾਰਾ ਥਾਣਾ ਹੀ ਡੱਕਿਆ ਵਾ ਸੀ ਦਾਰੂ ਨਾਲ, ਜਿਹੜੇ ਸਾਡੇ ਨਾਲ ਉਲਝੇ ਉਹ ਵੀ ਡੱਕੇ ਹੋਏ ਸੀ, ਉਹਨੇ ਆਪ ਮੰਨਿਆ ਵੀ ਅਸੀਂ ਪਾਰਟੀ ਤੋਂ ਆਏ ਹਾਂ। ਔਰ ਡੀਐਸਪੀ ਖੁਦ ਕਹਿ ਰਿਹਾ ਵੀ ਉਹ ਕਿਸੇ ਪਾਰਟੀ ਤੋਂ ਆ ਰਹੇ ਸੀਗੇ। ਡੀਐਸਪੀ ਕਹਿ ਰਿਹਾ ਕਿ ਉਹਦਾ ਅਸੀਂ ਮੁਲਾਜ਼ਾ ਕਰਾਇਆ ਜੀ ਤੇ ਡਾਕਟਰ ਨੇ ਉਹਨਾਂ ਨੂੰ ਮੁਲਾਜ਼ੇ 'ਚ ਕਲੀਨ ਚਿੱਟ ਦੇ ਦਿੱਤੀ ਵੀ ਇਹਨਾਂ ਦੀ ਕੋਈ ਡਰਿੰਕ ਕੀਤੀ ਨਹੀਂ ਹੈਗੀ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਆ ਕੇ ਗੁਰੂ ਘਰ ਸਹੁੰ ਪਾ ਦੇ, ਮੈਂ ਆਪਣੀ ਸਾਰੀ ਗਲਤੀ ਮੰਨ ਲਵਾਂ, ਜਾਂ ਮੈਂ ਆ ਜਾਂਦਾ ਗੁਰੂ ਘਰ ਡੀਐਸਪੀ ਆਪਣੀ ਗਲਤੀ ਮੰਨ ਲੇ ਵੀ ਹਾਂ ਅਸੀਂ ਗਲਤ। ਹੁਣ ਜਿਹੜੇ ਡਾਕਟਰ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਨੇ, ਵੀ ਇਹਨਾਂ ਨੇ ਕੋਈ ਡਰਿੰਕ ਹੀ ਨਹੀਂ ਕੀਤੀ, ਡੱਕੇ ਹੋਏ ਦਾਰੂ ਦੇ ਨੇ ਬੰਦੇ ਨੂੰ ਦਰਿੰਦਗੀ ਨਾਲ ਕੁੱਟਦੇ ਆ ਕੇ। ਤੇ ਉਹ ਡਾਕਟਰ ਕੋਲ ਅਸੀਂ ਜਾ ਕੇ ਦਾਖਲ ਹੁੰਦੇ, ਸਾਨੂੰ ਕੀ ਉਮੀਦ ਸੀ ਕਿ ਸਾਡੇ ਕੋਈ ਹੱਕ 'ਚ ਲਿਖ ਦਿੰਦਾ?
ਯਾਰ ਇੱਕ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਇੱਕ ਗੱਲ ਸੁਣ
ਕੀ ਕਾਰਵਾਈ ਕਰਾਈ ਜਾਂਦੇ ਤੁਸੀਂ?
ਲੱਖਾ ਜੀ, ਇੱਕ ਸਵਾਲ।
ਲਓ, ਕਾਰਵਾਈ ਵੀ ਤੁਹਾਨੂੰ ਦੱਸ ਰਿਹਾ, ਇੱਕ ਸੈਕਿੰਡ ਤੁਹਾਨੂੰ।
ਲੱਖਾ ਜੀ, ਇੱਕ ਸਵਾਲ ਲੱਖਾ ਜੀ ਤੋਂ ਕਰਨਾ। ਲੱਖਾ ਜੀ, ਤੁਸੀਂ ਇਹ ਕਹਿ ਰਹੇ ਹੈਗੇ, ਪਰ ਸਰਕਾਰ ਯੁੱਧ ਨਸ਼ਾ ਵਿਰੁੱਧ ਕਹਿ ਰਹੀ ਹੈਗੀ ਹੈ ਵੀ ਅਸੀਂ ਮੁਹਿੰਮ ਕੀਤੀ ਹੈਗੀ, ਕਾਰਵਾਈ ਕਰ ਰਹੇ ਹਾਂ। ਪਰ ਉੱਥੇ ਜਿਹੜੀ ਕਿ ਤੁਸੀਂ ਇਹ ਦੋਸ਼ ਲਾਇਆ ਵੀ ਮੁਲਾਜ਼ਮਾਂ ਵੱਲੋਂ ਸ਼ਰਾਬ ਪੀਤੀ ਗਈ ਹੈਗੀ,
ਬਈ ਬਾਲਾ ਮੂਹਰੇ ਆਇਆ ਇਹਨਾਂ ਤੋਂ ਕਰਾਂ
ਵੀਰ ਮੇਰਾ ਇੱਕ
ਸਵਾਲ ਹੈਗੇ ਆ।
ਕੀ
ਮੇਰੀ ਗੱਲ ਸੁਣ, ਮੈਂ ਕਹਿੰਦਾ ਯਾਰ ਵੀ ਚਲੋ ਮੇਰੇ ਵਰਗੇ ਦੀ ਤਾਂ ਆਵਾਜ਼ ਲੋਕ ਮਾੜੀ ਮੋਟੀ ਸੁਣ ਲੈਂਦੇ ਆ, ਜਿਹੜੇ ਯਾਰ ਆਮ ਲੋਕ ਨੇ ਉਹਨਾਂ ਨਾਲ ਇਹ ਕੀ ਕਰਦੇ ਹੋਣੇ?
ਮਗਰੋਂ ਮਰੀ ਮੈਂ।
ਸੋਚੋ ਨਾ, ਆਮ ਲੋਕਾਂ ਨੇ ਕੀ ਕਰ, ਜੇ ਮੇਰੇ ਵਰਗੇ ਦਾ ਆ ਕੇ ਗਲ ਘੁੱਟ ਸਕਦੇ ਆ, ਮੇਰੇ ਵਰਗੇ ਦੇ ਆ ਕੇ ਆਪ ਸੋਜਾ ਪਾਤਾ ਮੇਰੇ ਸਾਰੇ, ਕਿਉਂਕਿ ਮੇਰਾ ਆਪਰੇਸ਼ਨ ਹੋਇਆ, ਮੇਰੇ ਗੋਲੀਆਂ ਵੱਜੀਆਂ ਹੋਈਆਂ ਆ, ਸਾਰਾ ਮੇਰਾ ਪੇਟ ਸੋਜ ਗਿਆ। ਤੇ ਇਹ ਇਹਨਾਂ ਲਈ ਬੰਦਾ ਮਾਰਨਾ ਔਰ ਬੰਦਾ ਮਾਰ ਕੇ ਵੀ ਇੰਨੀ ਮਤਲਬ ਕਿ ਨਿਰਦਈਪਣੇ ਨਾਲ ਕਹਿ ਰਿਹਾ ਵੀ ਹਾਂ ਉਹ ਫਲਾਨਾ ਐਨਕਾਊਂਟਰ ਕਰਤਾ, ਫਲਾਨਾ ਬੰਦਾ ਮਾਰਤਾ, ਕਿ ਪੁਲਿਸ ਦਾ ਕੀ ਵਿਗੜ ਗਿਆ, ਹੁਣ ਕੀ ਵਿਗੜ ਜੂ, ਪੁਲਿਸ ਤਾਂ ਐਂ ਖਪਾ ਦਿੰਦੀ ਆ, ਪੁਲਿਸ ਤਾਂ ਐਂ ਕਹਾਣੀ ਬਣਾ ਦਿੰਦੀ ਆ।
ਜਿਸ ਤਰੀਕੇ ਨਾਲ ਉਹ ਕਹਿੰਦੇ ਤੁਸੀਂ ਦੱਸਿਆ ਸੀਆਈਆਰ ਇੰਸਪੈਕਟਰ ਸਾਰੇ ਇਕੱਠੇ ਹੋ ਕੇ, ਕੀ ਲੱਗਦਾ ਕਿ ਇਸ ਤਰੀਕੇ ਨਾਲ ਉਹ ਆਏ ਤੇ ਕੋਈ ਬੜਾ ਬੜਾ ਕੋਈ ਕ੍ਰਾਈਮ ਕਰਕੇ ਆਏ ਹੋਣ?
ਨਹੀਂ, ਅਸੀਂ ਪੁੱਛਿਆ, ਕਹਿੰਦੇ ਤੁਸੀਂ ਵੀਡੀਓ ਬਣਾਈ ਹੈ।
ਇਹ ਕ੍ਰਾਈਮ ਹੈ?
ਮੈਂ ਕਿਹਾ ਅਸੀਂ ਤਾਂ ਵੀਡੀਓ ਬਣਾਈ ਨਹੀਂ ਪਹਿਲੀ ਗੱਲ ਤਾਂ, ਹਨਾ। ਜੇ ਮੰਨ ਲਓ ਤੁਸੀਂ ਕਹਿੰਦੇ ਬਣਾਈ ਵੀ ਆ, ਤਾਂ ਹੋ ਸਕਦਾ ਕਿਸੇ ਮੁੰਡੇ ਨੇ ਉੱਥੇ ਫਸਟ ਏਡ ਦੀ ਵੀਡੀਓ ਬਣਾਈ ਹੋਵੇ।
ਹਾਂਜੀ ਭਾਰਤੀ,
ਮੈਂ ਕਿਹਾ ਮੇਰਾ ਫੋਨ ਤੁਹਾਡੇ ਕੋਲੇ ਆ, ਤੁਸੀਂ ਮੇਰਾ ਫੋਨ ਚੱਕ ਲਓ, ਤੁਸੀਂ ਫੋਨ ਮੇਰਾ ਦੇਖ ਲਓ, ਮੇਰੇ ਫੋਨ 'ਚ ਤੁਹਾਨੂੰ ਵੀਡੀਓ ਨਜ਼ਰ ਆਉਂਦੀ ਆ, ਦੇਖ ਲਓ।
ਹਾਂ ਮੈਂ ਹੁਣ ਬਾਅਦ ਚ ਗੱਲ ਕਰਦਾ, ਮੈਂ ਬਾਈਟ ਕਰੀ ਨਾ।
ਚਲੋ ਮੰਨ ਲਓ, ਮੈਂ ਕਹਿੰਦਾ ਅਸੀਂ ਕੁਝ ਕੀਤਾ ਵੀ ਸੀ, ਸਾਨੂੰ ਫੜ ਕੇ ਲੈ ਜਾਂਦੇ। ਅੱਗੇ ਵੀ ਪੁਲਿਸ ਨੇ ਮੈਨੂੰ ਕਿੰਨੇ ਵਾਰੀ ਫੜਿਆ। ਮੇਰੀ ਗੱਲ ਸੁਣੋ, ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ, ਸ਼ੀਸ਼ੇ ਭੰਨ ਕੇ ਮੈਨੂੰ ਪੁਲਿਸ ਨੇ ਫੜਿਆ, ਮੈਂ ਉਦੋਂ ਨਹੀਂ ਕਹਿੰਦਾ ਵੀ ਮੈਨੂੰ ਪੁਲਿਸ ਨੇ ਕੁੱਟਿਆ। ਮੈਨੂੰ ਬਠਿੰਡੇ ਇੱਕ ਵਾਰੀ ਪੁਲਿਸ ਨੇ ਰਾਤ ਨੂੰ ਚੱਕਿਆ, ਮੈਂ ਉਦੋਂ ਨਹੀਂ ਕਹਿੰਦਾ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਝ ਕੀਤਾ। ਹੁਣ ਜੇ ਮੇਰੇ ਨਾਲ ਇਹ ਕੀਤਾ, ਆਹ ਦੇਖੋ ਨਾ ਮੇਰਾ ਸਾਰਾ ਆਹ ਬਲੈਨ ਬਲੂਨਾ ਸਾਰੀ ਆ ਦੇਖੋ, ਆਹ ਇੱਥੇ ਥਾਣੇ ਚੋਂ ਆਹ ਸਟੈਪਲਾਈਜ਼ਰ ਜੀਆਂ ਆਹ ਕੀ ਆ, ਆਹ ਲਾਈਆਂ, ਆਹ ਪਿੰਨਾਂ ਲਾਈਆਂ ਆ ਸਾਰਾ।
ਆਈਡਾਂ ਤਾਂ ਕਰੀ ਬਈ
ਸਾਰੇ ਬਟਨ ਤੋੜਤੇ।
ਹਾਂ ਸਾਰਾ ਉਹ ਐ ਘਰੂਟ ਨਹੀਂ ਜਿਵੇਂ ਬੰਦੇ ਨੂੰ ਆਪਾਂ
ਆ ਵੇਖੋ ਨਾਲ ਆ ਪੂਰਾ
ਲੈ ਕੇ ਥਾਣੇ 'ਚ ਲਿਆ ਕੇ ਪੂਰਾ ਧੱਕਾ ਕੀਤਾ ਗਿਆ
ਨਾ।
ਤੇ ਸਾਰਾ ਕੁਝ ਗੱਡੀ ਕੀਤਾ।
ਯਾਰ, ਜਦੋਂ ਤਪੇ ਆ ਨਾ।
ਹਾਂ ਥਾਣੇ 'ਚ ਮੈਂ ਤਪੇ ਨਾਕੇ ਤੇ ਫਿਰ ਤੇ ਗੱਡੀ 'ਚ। ਹਾਂ।
ਤੋਂ ਕਿਵੇਂ ਵੇਖਦੇ ਹੋ ਸਾਰੇ?
ਅੱਛਾ, ਇੱਕ ਮੈਂ ਤੁਹਾਨੂੰ ਕਹਾਣੀ ਦੇ, ਇੱਕ ਮਿੰਟ ਯਾਰ, ਇੱਕ ਮਿੰਟ ਜਗਮੀਤ, ਸੁਣ ਲਿਓ ਜੀ।
ਆਈਡਾ ਇੱਧਰ ਕਰ ਦੋ ਬਾਈ ਬੰਨਾ।